ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਹੋ? ਵਾਹਿਗੁਰੂ ਠੀਕ ਰੱਖੇ। ਆਜੋ ਅੱਜ ਆਪਾਂ ਬਣਾਈਏ ਪੰਜਾਬੀ ਕੜ੍ਹੀ। ਮੈਨੂੰ ਕਿਸੇ ਨੇ ਕਮੈਂਟ 'ਚ ਕਿਹਾ ਸੀ ਕਿ ਆਂਟੀ ਜੀ, ਤੁਸੀਂ ਨਾ ਸਾਨੂੰ ਪੰਜਾਬੀ ਕੜ੍ਹੀ 'ਚ ਬਣਾਉਣੀ ਸਿਖਾਓ, ਤੁਸੀਂ ਪੰਜਾਬੀ ਬਹੁਤ ਸੋਹਣੀ ਸਮਝਾਉਂਦੇ ਹੋ, ਤੇ ਅਸੀਂ ਇਸ ਕਰਕੇ ਪੰਜਾਬੀ ਕੜ੍ਹੀ ਬਣਾਉਣ ਲੱਗੇ। ਅੱਗੇ ਇੱਕ ਵਾਰੀ ਮੈਂ ਬਣਾ ਚੁੱਕੀ ਹੋਈ ਹਾਂ ਤੇ ਹੁਣ ਦੁਬਾਰਾ ਫੇਰ ਮੈਂ ਉਹਨਾਂ ਦੇ ਕਹਿਣ ਤੇ ਦੁਬਾਰਾ ਬਣਾਉਣ ਲੱਗੀ। ਲੱਸੀ ਲਿੱਤੀ ਹੈ ਤੇ ਲੱਸੀ ਹੈਗੀ ਸੀ, ਥੋੜਾ ਜਿਹਾ ਦਹੀਂ ਸੀ, ਇੱਕ ਪਾ ਦਹੀਂ ਇਹਦੇ ਚ ਪਾਇਆ, ਆਪਾਂ ਇਹਨੂੰ ਬੀਟ ਕਰ ਲਿਆ। ਇੱਕ ਜੱਗ ਲੱਸੀ ਹੈਗੀ ਜੇ, ਦੋ ਕਿਲੋ ਦਾ ਜੱਗ ਹੈਗਾ ਜੇ। ਤੇ ਹੁਣ ਆਪਾਂ ਇਹਦੇ ਚ ਵੇਸਣ ਪਾਣਾ। ਇੱਕ ਕੜਛੀ ਆਪਾਂ ਇੱਕ ਵੇਸਣ ਹੈ ਪਾ ਲਈ, ਥੋੜਾ ਜਿਹਾ ਹੋਰ ਪਾਵਾਂਗੇ ਉੱਪਰ। ਇਹ ਦੇਖੋ, ਡੇਢ ਕੜਛੀ ਹੋ ਗਈ। ਇਹਨੂੰ ਆਪਾਂ ਹੁਣ ਬੀਟ ਕਰ ਲੈਂਦੇ ਆ। ਇਹ ਦੇਖੋ, ਬੀਟ ਹੋ ਗਈ ਜੇ। ਇਸ ਤਰ੍ਹਾਂ ਆਪਾਂ ਵੇਸਣ ਪਾ ਕੇ ਇਹਨੂੰ ਬੀਟ ਕਰ ਲਿਆ। ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ ਇਹਨੂੰ, ਇਹ ਲੱਸੀ ਨੂੰ ਬੀਟ ਕਰ ਸਕਦੇ ਹੋ। ਤੁਸੀਂ ਉਹਦੇ 'ਚ ਵੀ ਕਰ ਸਕਦੇ ਹੋ, ਵੇਸਣ ਪਾ ਕੇ ਇਹਦੇ 'ਚ ਬਲੈਂਡਰ ਨਾਲ ਵੀ ਕਰ ਸਕਦੇ ਹੋ, ਤੁਸੀਂ ਮਧਾਣੀ ਨਾਲ ਵੀ ਕਰ ਸਕਦੇ ਹੋ। ਤੇ ਆਪਾਂ ਤੁਸੀਂ ਨਿਰੀ ਇਕੱਲੇ ਦਹੀਂ ਦੀ ਵੀ ਬਣਾ ਸਕਦੇ ਹੋ। ਸਾਡੇ ਕੋਲ ਲੱਸੀ ਹੈਗੀ ਸੀ, ਅਸੀਂ ਥੋੜਾ ਦਹੀਂ ਪਾ ਲਿਆ ਸੀ ਵਿੱਚ। ਤੇ ਆਪਾਂ ਇਹਨੂੰ ਢੱਕ ਕੇ ਸਾਈਡ ਤੇ ਰੱਖ ਦਿੰਦੇ ਹਾਂ। ਪਿਆਜ਼ ਲਿੱਤੇ ਜੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਹੱਥ ਨਾਲ ਕੱਟ ਲਿਆ ਬਰੀਕ ਬਰੀਕ। ਤਿੰਨ ਪਿਆਜ਼ ਲਿੱਤੇ ਸੀ। ਛੋਟਾ ਜਿਹਾ ਇੱਕ ਅਦਰਕ ਦਾ ਅਸੀਂ ਪੀਸ ਲਿੱਤਾ ਸੀ, ਅਸੀਂ ਉਹਨੂੰ ਵੀ ਹੱਥ ਨਾਲ ਕੱਟ ਲਿਆ। ਤੇ ਸੱਤ ਅੱਠ ਲਸਣ ਦੀਆਂ ਕਲੀਆਂ ਸੀ, ਆਪਾਂ ਇਹਨਾਂ ਨੂੰ ਛਿੱਲ ਕੇ ਹੱਥ ਨਾਲ ਕੱਟ ਲਿਆ। ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਸੀ, ਤਾਂ ਆਪਾਂ ਇਹਨਾਂ ਨੂੰ ਵੀ ਕੱਟ ਲਿਆ ਹੱਥ ਨਾਲ ਬਰੀਕ ਬਰੀਕ ਕਰਕੇ। ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਆਪਾਂ ਇਹਦੇ 'ਚ ਇੱਕ ਕੜਛੀ ਆਪਾਂ ਤੇਲ ਦੀ ਭਰ ਕੇ ਆ ਪਾ ਲਈ ਜੇ। ਤੇ ਆਇਲ ਕੋਈ ਵੀ ਤੁਸੀਂ ਕਿਸੇ ਚੀਜ਼ 'ਚ ਬਣਾ ਸਕਦੇ ਹੋ। ਆਪਾਂ ਹੁਣ ਇੱਥੇ ਗੈਸ ਬਾਲ ਔਨ ਕਰ ਲੈਂਦੇ ਹਾਂ। ਸਰੋਂ ਦਾ ਤੇਲ ਪਾਇਆ ਤੇ ਹੁਣ ਆਪਾਂ ਇਸ ਤੇਲ ਸੜ ਜਾਏਗਾ ਤੇ ਹੋ ਰਿਹਾ। ਆਪਾਂ ਇਹਨਾਂ ਤੁਹਾਨੂੰ ਮਸਾਲੇ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਪਾਣੇ ਆ। ਅਸੀਂ ਇੱਕ ਚਮਚ ਵੱਡਾ ਆਪਾਂ ਜੀਰੇ ਦਾ ਲਿੱਤਾ ਜੇ, ਇਹ ਸਾਬਤ ਜੀਰਾ, ਤੇ ਡੇਢ ਚਮਚ ਆਪਾਂ ਨਮਕ ਲਿੱਤਾ, ਤੇ ਤੁਸੀਂ ਸਵਾਦ ਅਨੁਸਾਰ। ਤੇ ਇਹ ਆਪਾਂ ਇੱਕ ਚਮਚ ਵੱਡਾ ਅਸੀਂ ਕਸਤੂਰੀ ਮੇਥੀ ਲਿੱਤੀ ਜੇ, ਤੇ ਇੱਕ ਚਮਚ ਆਪਾਂ ਧਨੀਆ ਲਿੱਤਾ ਜੇ ਪੀਸਿਆ ਹੋਇਆ, ਤੇ ਤੁਸੀਂ ਸਾਬਤ ਵੀ ਪਾ ਸਕਦੇ ਹੋ। ਤੇ ਇਹਦੇ ਚ ਆਪਾਂ ਇੱਕ ਛੋਟਾ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਲਿੱਤੀ ਜੇ, ਇਹ ਕਲਰ ਦੇਣ ਵਾਸਤੇ, ਇਹ ਮਿਰਚ ਨਹੀਂ ਹੁੰਦੀ ਹੈ। ਤੇ ਆਪਾਂ ਇੱਕ ਵੱਡਾ ਚਮਚ ਆਪਾਂ ਹਲਦੀ ਲਿੱਤੀ ਜੇ, ਤੇ ਇਹ ਡੇਢ ਚਮਚ ਆਪਾਂ ਇਹ ਚ ਲਾਲ ਮਿਰਚ ਲਿੱਤੀ, ਤੁਸੀਂ ਸਵਾਦ ਅਨੁਸਾਰ। ਤੇਲ ਗਰਮ ਹੋ ਗਿਆ ਤਾਂ ਆਪਾਂ ਇਹਦੇ ਚ ਪਾਉਣ ਲੱਗੇ ਹਾਂ ਜੀਰਾ। ਜੀਰਾ ਜਾਏਗਾ ਚਟਕ ਤੇ ਆਪਾਂ ਇਹਦੇ ਚ ਜੀਰਾ ਚਟਕ ਗਿਆ, ਆਪਾਂ ਇਹਦੇ ਚ ਜਿਹੜਾ ਅਸੀਂ ਪਾਇਆ ਸੀ ਥੋਮ ਕੱਟਿਆ ਸੀ, ਇਹ ਅਸੀਂ ਇਹ ਪਾਉਣ ਲੱਗੇ ਹਾਂ। ਥੋਮ ਵੀ ਹੁਣ ਲਾਲ ਹੋ ਜਾਏਗਾ ਗੁਲਾਬੀ ਰੰਗ ਦਾ, ਇਸ ਤਰ੍ਹਾਂ ਵੇਖ ਲਓ।
ਇਹ ਵੇਖੋ, ਇਹ ਵੇਖੋ, ਥੋਮ ਵੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਪਿਆਜ਼ ਆਪਾਂ ਕੱਟਿਆ ਸੀ, ਆਪਾਂ ਹੁਣ ਇਹ ਪਿਆਜ਼ ਪਾਉਣ ਲੱਗੇ ਆ। ਤੁਸੀਂ ਘੱਟ ਪਿਆਜ਼ 'ਚ ਵੀ ਬਣਾ ਸਕਦੇ ਹੋ। ਸਾਡੇ ਇੱਥੇ ਬੱਚੇ ਖੁਸ਼ ਹੋ ਕੇ ਖਾਂਦੇ ਜ਼ਿਆਦਾ ਪਿਆਜ਼ ਥੋੜਾ ਕੜ੍ਹੀ 'ਚ ਪਾਏ ਉਹਨਾਂ ਤੇ। ਆਪਾਂ ਇਹਨੂੰ ਹੁਣ ਕਰਾਂਗੇ ਬਰਾਊਨ। ਇਹਦੇ ਵਿੱਚ ਹੀ ਆਪਾਂ ਨਾਲ ਹੀ ਆਪਾਂ ਅਦਰਕ ਪਾ ਦੇਣੀ ਹੈ। ਅਦਰਕ ਪਾਤੀ ਆ, ਨਾਲ ਹੀ ਆਪਾਂ ਇਹਦੇ 'ਚ ਹਰੀ ਮਿਰਚ ਜਿਹੜੀ ਸੀ ਕੱਟੀ ਹੋਈ ਉਹ ਵੀ ਪਾਤੀ ਆ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਭੁੰਨ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਭੁੰਨ ਲੈ, ਭੁੱਜ ਜਾਏਗਾ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਇਸ ਤਰ੍ਹਾਂ ਦਾ ਹੋ ਗਿਆ ਨਾ ਪਿਆਜ਼, ਆ ਬਰਾਊਨ ਸ਼ੇਡ ਦਾ ਹੋ ਗਿਆ, ਭੁੱਜ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਮਸਾਲੇ ਜਿਹੜੇ ਇਹ ਆਪਾਂ ਪਾਉਣ ਲੱਗੇ ਆ ਇਹਦੇ ਵਿੱਚ ਲਾਲ ਮਿਰਚ, ਹਲਦੀ, ਹਲਦੀ, ਕਸ਼ਮੀਰੀ ਲਾਲ ਮਿਰਚ, ਨਮਕ, ਧਨੀਆ ਪਾਊਡਰ, ਕਸਤੂਰੀ ਮੇਥੀ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਦੇਖੋ, ਇਹ 'ਚ ਹੁਣ ਆਪਾਂ ਪਾਣੀ ਹੈ ਲੱਸੀ। ਹੋ ਗਿਆ ਨਾ, ਹੁਣ ਆਪਾਂ ਪਾਵਾਂਗੇ ਲੱਸੀ। ਆਪਾਂ ਜਿਹੜੀ ਬੀਟ ਕਰਕੇ ਲੱਸੀ ਰੱਖੀ ਸੀ, ਉਹ ਆਪਾਂ ਪਾਈ ਜਾਵਾਂਗੇ, ਲਾਈ ਜਾਵਾਂਗੇ। ਜਿਹੜੀ ਆਪਾਂ ਥੋੜਾ ਜਿਹਾ ਇਹਦੇ 'ਚ ਬੀਟ ਕੀਤਾ ਸੀ, ਥੋੜਾ ਜਿਹਾ ਇਹ 'ਚ ਪਾਣੀ ਪਾ ਕੇ ਤੇ ਉਹ ਵੀ ਪਾ ਦੇਣਾ ਵਿੱਚ। ਹਾਂ, ਇਹ ਇਹਦੇ ਵਿੱਚ ਪਾ ਦੇਣਾ। ਚਲੋ, ਇਹਨੂੰ ਆਪਾਂ ਹੁਣ ਹਿਲਾਈ ਜਾਣਾ ਜਿੰਨ ਤੱਕ ਇਹਨੂੰ ਉਬਾਲਾ ਨਹੀਂ ਆਇਆ।
ਹਾਂਜੀ, ਆਪਾਂ ਦੋ ਚਮ ਲੈ ਲਏ ਪਿਆਜ਼, ਇਹਨੂੰ ਬਰੀਕ ਬਰੀਕ ਆਪਾਂ ਲਿਆ ਕੱਟ ਤੇ ਦੋ ਹਰੀਆਂ ਮਿਰਚਾਂ ਪਾ ਲਈਆਂ ਤੇ ਉਹ ਵੀ ਆਪਾਂ ਇਹਦੇ 'ਚ ਮਿਕਸ ਕਰ ਲਈਆਂ। ਹੁਣ ਆਪਾਂ ਇੱਕ ਬੋਲ ਲਿੱਤਾ, ਬੋਲ 'ਚ ਪਾ ਲੈਣਾ ਇਹਨੂੰ ਤੇ ਬੋਲ 'ਚ ਪਾ ਲਿਆ, ਬੋਲ 'ਚ ਪਾ ਲਿਆ। ਤੇ ਹੁਣ ਆਪਾਂ ਪਾਣਾ ਇਹਦੇ 'ਚ ਵੇਸਣ। ਵੇਸਣ ਆਪਾਂ ਇਹਦੇ 'ਚ ਪਾਵਾਂਗੇ ਡੇਢ ਡੇਢ ਕੜਛੀ ਵੇਸਣ ਪਾ ਲਈ ਹੈ। ਜੇ ਲੋੜ ਪੈਗੀ ਤਾਂ ਆਪਾਂ ਇਹਦੇ 'ਚ ਹੋਰ ਵੀ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਇਹ ਅੱਧਾ ਚਮਚ ਇਹਦੇ 'ਚ ਆਪਾਂ ਨਮਕ ਪਾਇਆ, ਤੁਸੀਂ ਸਵਾਦ ਅਨੁਸਾਰ ਪਾਉਣਾ। ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ, ਤੁਸੀਂ ਸਵਾਦ ਅਨੁਸਾਰ ਪਾਉਣਾ। ਤੇ ਇਹਦੇ 'ਚ ਹੁਣ ਆਪਾਂ ਇੱਕ ਪਾਉਂਦੇ ਹਾਂ ਅਨਾਰਦਾਨਾ ਪੀਸਿਆ ਹੋਇਆ, ਅੱਧੀ ਚਮਚ ਆਪਾਂ ਇਹਦੇ 'ਚ ਅਨਾਰਦਾਨਾ ਪੀਸਿਆ ਹੋਇਆ ਪਾ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਇਹਦੇ 'ਚ ਧਨੀਆ ਪਾਊਡਰ ਪਾਉਂਦੇ ਹਾਂ ਪੀਸਿਆ ਹੋਇਆ। ਤੇ ਹੁਣ ਆਪਾਂ ਇਹਨੂੰ ਮਿਕਸ ਮਿਕਸ ਕਰ ਲੈਣਾ।
ਇਸ ਤਰ੍ਹਾਂ ਦਾ ਹੋ ਗਿਆ। ਇਸ ਤਰ੍ਹਾਂ ਦਾ ਰੱਖਣਾ ਚਾਹੀਦਾ ਸਾਨੂੰ, ਪਿਆਜ਼ ਵੀ ਵਿੱਚ ਨਾ ਇਹ 'ਚ ਦਿਸਣੇ ਚਾਹੀਦੇ ਆ। ਤੇ ਆਪਾਂ ਇਹਦੇ 'ਚ ਡੇਢ ਕੜਛੀ, ਆਪਾਂ ਇਹਦੇ 'ਚ ਦੋ ਕੜਛੀਆਂ ਅਸੀਂ ਵੇਸਣ ਪਾਈਆਂ ਇਹਦੇ 'ਚ। ਤੁਸੀਂ ਆਪਣਾ ਧਿਆਨ ਦੇ ਨਾਲ ਦੇਖ ਕੇ ਤੇ ਪਾਣਾ ਇਹਦੇ 'ਚ। ਆਪਾਂ ਇਹਨੂੰ ਹੁਣ ਦਸ ਮਿੰਟ ਵਾਸਤੇ ਢੱਕ ਕੇ ਰੱਖ ਦਿੰਦੇ ਹੁਣ ਇਹਨੂੰ ਕੜ੍ਹੀ ਨੂੰ। ਇਹ ਵੇਖੋ ਕਿੰਨਾ ਸੋਹਣਾ ਕਲਰ ਆਇਆ। ਆਪਾਂ ਮੇਥੀ ਨੂੰ ਥੋੜਾ ਜਿਹਾ ਅਸੀਂ ਇਹਦੇ 'ਚ ਰੋਸਟ ਕਰ ਲਿਆ ਸੀ, ਕਿਉਂ ਅੱਜ ਕੱਲ੍ਹ ਬਰਸਾਤਾਂ ਬਰਸਾਤਾਂ 'ਚ ਜ਼ਿਆਦਾ ਹੁੰਦਾ, ਸਲਾਬਾ ਹੁੰਦਾ। ਇਸ ਕਰਕੇ ਆਪਾਂ ਹੁਣ ਉਬਾਲਾ ਆ ਗਿਆ ਨਾ ਕੜ੍ਹੀ ਨੂੰ, ਆਪਾਂ ਪਾਤੀ ਮੇਥੀ, ਕਸਤੂਰੀ ਮੇਥੀ ਪਾਤੀ ਹੈ। ਤੇ ਕੜ੍ਹੀ ਪੱਤਾ ਵੀ ਇਹਦੇ 'ਚ ਹੋਵੇ ਤਾਂ ਜ਼ਰੂਰ ਪਾਓ। ਆਪਣੇ ਕੋਲ ਕੜ੍ਹੀ ਪੱਤਾ ਹੈਗਾ ਨਹੀਂ ਸੀ ਇਸ ਵੇਲੇ ਤੇ ਅਸੀਂ ਪਾਇਆ ਨਹੀਂ। ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਰਿੱਝਣ ਦੇਵਾਂਗੇ, ਢੱਕ ਦਾਂਗੇ ਇਹਨੂੰ ਥੋੜਾ ਜਿਹਾ। ਗਰਮ ਸਰੋਂ ਦਾ ਤੇਲ ਇਹ ਹੋ ਗਿਆ ਗਰਮ। ਤਾਂ ਹੁਣ ਆਪਾਂ ਜਿਹੜਾ ਆਪਾਂ ਵੇਸਣ ਦਸ ਮਿੰਟ ਹੋ ਗਏ ਸੀ ਪਾਏ ਨੂੰ, ਇਸ ਤਰ੍ਹਾਂ ਇੱਕ ਚਮਚ ਲੈ ਲੈਣਾ ਤੇ ਤੁਸੀਂ ਚਮਚੇ ਦੇ ਨਾਲ ਇਸ ਤਰ੍ਹਾਂ ਕਰਕੇ ਪਕੌੜੇ ਬਣਾਉਣੇ, ਇਸ ਤਰ੍ਹਾਂ ਪਾਈ ਜਾਣੇ। ਹੱਥ ਨਾਲ ਵੀ ਬਣਾ ਸਕਦੇ ਹੋ, ਪਰ ਕਈ ਬੇਟੀਆਂ ਕਹਿੰਦੀਆਂ ਕਿ ਅਸੀਂ ਹੱਥ ਨਹੀਂ ਆਪਣੇ ਲਬੇੜਨੇ। ਇਸ ਤਰ੍ਹਾਂ ਦੇ ਬਣ ਗਏ ਆ, ਆਪਾਂ ਇਹਨਾਂ ਨੂੰ ਕੱਢ ਲੈਣਾ ਹੁਣ। ਬਣੇ ਨਾ ਕਿੰਨੇ ਵਧੀਆ। ਇਹ ਦੇਖੋ, ਆਪਾਂ ਇਸ ਤਰ੍ਹਾਂ ਦੇ ਸਾਰੇ ਬਣਾ ਲਏ ਆ।
ਸਾਰੇ ਬਣਾ ਲਏ ਇਸ ਤਰ੍ਹਾਂ ਜੀ। ਵੇਖੀਏ ਆਪਾਂ ਕੜ੍ਹੀ। ਵਾਓ, ਕਿੰਨਾ ਸੋਹਣਾ ਕਲਰ ਆਇਆ। ਹੁਣ ਆਪਾਂ ਇਹਦੇ ਚ ਪਾਉਂਦੇ ਹਾਂ ਪਕੌੜੇ। ਇਹ ਵੇਖੋ, ਇਸ ਤਰ੍ਹਾਂ ਦੀ ਹੋ ਗਈ ਆ। ਹੁਣ ਇਹ ਚ ਪਾਉਂਦੇ ਹਾਂ ਪਕੌੜੇ। ਫਿਰ ਰੱਖਣਾ ਹਨਾ, ਇਸ ਤਰ੍ਹਾਂ ਪਕੌੜੇ ਆਪਾਂ ਇਹ ਚ ਪਾ ਲੈਣੇ। ਚਲੋ, ਇਹ ਵੀ ਹੁਣ ਰਿੱਝਦਿਆਂ ਟਾਈਮ ਲੱਗੇਗਾ। ਆਪਾਂ ਇਹਨੂੰ ਹੁਣ ਢੱਕ ਕੇ ਦਸ ਪੰਦਰਾਂ ਮਿੰਟ ਨੂੰ ਆਪਾਂ ਹੋਰ ਰਿੱਝਣਾ, ਪਕੌੜੇ ਵੀ ਹੋ ਜਾਣਗੇ ਥੋੜੇ ਜਿਹੇ ਸੌਫਟ, ਤੇ ਫਿਰ ਆਪਾਂ ਇਹਨੂੰ ਸਰਵ ਕਰਾਂਗੇ। ਹੁਣ ਕੜ੍ਹੀ ਦਾ ਕੀ ਬਣਿਆ? ਵਾਹ, ਇਹ ਦੇਖੋ ਕੜ੍ਹੀ, ਇਹਨੂੰ ਕਹਿੰਦੇ ਪੰਜਾਬੀ ਕੜ੍ਹੀ। ਹੁਣ ਆਪਾਂ ਕਰੀਏ ਸਰਵ। ਇਹ 'ਚ ਆਪਾਂ ਪਾ ਲੈਂਦੇ ਆ ਕੜ੍ਹੀ। ਦੋ ਪਕੌੜੇ ਬੜੇ ਆ। ਚਲੋ, ਚਾਵਲ ਤੇ ਕੜ੍ਹੀ, ਪੰਜਾਬੀ ਕੜ੍ਹੀ ਬਣ ਕੇ ਤਿਆਰ ਹੋ ਗਈ ਹੈ। ਤੇ ਇਹ ਵੇਖੋ ਕੜ੍ਹੀ ਕਿੰਨੀ ਸ਼ਾਨਦਾਰ ਬਣੀ ਜੇ। ਤੇ ਇਹ ਵੇਖੋ, ਬਹੁਤ ਸ਼ਾਨਦਾਰ ਹੈ। ਔਰ ਇਹ ਚਾਵਲ ਹੈਗੇ ਆ। ਤੁਸੀਂ ਚਾਵਲ ਨਾਲ ਖਾਓ, ਚਪਾਤੀ ਨਾਲ ਖਾਓ, ਪਰ ਕੜ੍ਹੀ ਪੰਜਾਬੀਆਂ ਦੇ ਤੇ ਕੜ੍ਹੀ ਚੌਲ ਹੀ ਜ਼ਿਆਦਾ ਪਸੰਦ ਆ ਪੰਜਾਬੀਆਂ ਨੂੰ। ਇਸ ਕਰਕੇ ਆਪਾਂ ਨਾਲ ਚਾਵਲ ਬਣਾਏ ਆ। ਤੇ ਹੁਣ ਆਪਾਂ ਤੁਹਾਨੂੰ ਇੱਕ ਖਾ ਕੇ ਤੇ ਦੱਸਦੇ ਹਾਂ। ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਰਿਹਾ ਤੇ ਕੜ੍ਹੀ ਚਾਵਲ ਵੇਖ ਕੇ। ਵੈਸੇ ਪੰਜਾਬੀਆਂ ਦੀ ਬਹੁਤ ਪਸੰਦ ਹੈ। ਵਾਓ, ਬਹੁਤ ਵਧੀਆ ਬਣੀ ਆ, ਬਹੁਤ ਟੇਸਟੀ ਬਣੀ ਆ। ਤੁਸੀਂ ਕਹਿੰਦੇ ਹੋਗੇ ਆਂਟੀ ਕਿ ਆਪੇ ਕਹਿੰਦੀ ਬਹੁਤ ਟੇਸਟੀ ਬਣੀ ਆ, ਪਰ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤੇ ਇਹਨੂੰ ਖਾ ਕੇ ਵੇਖ ਦੱਸੋ ਮੈਨੂੰ ਕਿ ਮੇਰੇ ਤਰੀਕੇ ਨਾਲ ਸਹੀ ਬਣਦੀ ਹੈ ਕਿ ਨਹੀਂ ਬਣਦੀ। ਤੇ ਜੋ ਅੱਜ ਕੱਲ੍ਹ ਵਾਹਿਗੁਰੂ ਸਭ ਦੇ ਭਲਾ ਕਰੇ ਤੇ ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਆਪਾਂ ਇਹ ਜਿਹੇ ਪਕਵਾਨ ਬਣਾ ਕੇ ਸਭ ਖਾਣ ਘਰ ਘਰ। ਇਹ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਵਾਹਿਗੁਰੂ ਸਭ ਦੇ ਘਰ ਸੁੱਖ ਸ਼ਾਂਤੀ ਵਰਤੇ, ਪਰਿਵਾਰਾਂ ਤੇ ਵਰਤੇ। ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਹੈ। ਵਾਹਿਗੁਰੂ ਸਾਰੇ ਅਰਦਾਸ ਰਲ ਕੇ ਕਰੀਏ। ਤੇ ਹੋਰ ਤੁਸੀਂ ਹੁਣ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੀ ਬਣੀ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.